ਆਦਾਰੀ ਉਹ ਇੰਜ ਵੀ ਕਹਿੰਦੇ ਉਹ ਇਸ ਨੂੰ ਇੰਜ ਲੈਂਦੇ ਉਸ ਨੂੰ ਦੂਸਰੇ ਰੂਪ ਵਿੱਚ ਲੈਂਦੇ ਨੇ ਅੱਜ ਖੁਦਾ ਨੇ ਸਾਨੂੰ ਬੜਾ ਯਾਦ ਕੀਤਾ ਹੈ ਕਿਉਂ ਅੱਜ ਖੁਦਾ ਦੀ ਬੜੀ ਯਾਦ ਆ ਰਹੀ ਹੈ बार-बार ਯਾਦ ਆ ਰਹੀ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਹਰ ਵਕਤ ਯਾਦ ਪਿਆ ਕਰਦਾ ਹੈ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਨੇ ਚਿੱਤ ਤੇ ਅੰਦਰ ਸਭ ਕੋ ਵੇਖ ਨਦਰੀ ਚਲਾਇਦਾ ਸਭ ਕੁਛ ਉਸ ਦੇ ਚੇਤੇ ਦੇ ਚ ਯਾਦ ਦੇ ਚ ਸਿਮਰਤੀ ਦੇ ਚ ਸਭ ਕੁਛ ਨੂੰ ਚੇਤੇ ਚ ਰੱਖਦਾ ਤੇ ਸਿਰਫ ਚੇਤੇ ਚ ਹੀ ਨਹੀਂ ਨਜ਼ਰਾਂ ਥੱਲੇ ਵੀ ਰੱਖਦਾ ਵੇਖ ਨਦਰੀ ਚਲਾਇਦਾ ਉਚੇਤੇ ਕਰ ਰਿਹਾ ਪਰ ਸਾਡਾ ਜਿਹੜਾ ਜਿਤ ਹੈ ਕਈ ਦਿਸ਼ਾਵਾਂ ਵਿੱਚ ਭਟਕਦਾ ਹੈ ਕਦੀ ਕੋਈ ਚੇਤੇ ਆਂਦਾ ਹੈ ਕਦੀ ਕੋਈ ਚੇਤੇ ਆਂਦਾ ਹੈ ਔਰ ਬਿਨਾਂ ਕਾਰਨ ਤੋਂ ਵੀ ਚੇਤੇ ਆਂਦੇ ਨੇ ਕਥਾ ਕੀਰਤਨ ਮੈਸ ਇਸ ਵਾਸਤੇ ਹੈ ਕਿ ਬੰਦੇ ਨੂੰ ਪਰਮਾਤਮਾ ਚੇਤੇ ਆ ਜਾਏ ਔਰ ਇਹ ਸਭ ਤੋਂ ਚੰਗਾ ਚੇਤਾ ਹੈ ਸ਼ੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸ ਚੇਤਾ ਮਾੜਾ ਵੀ ਹੋ ਸਕਦਾ ਹੈ ਕੋਈ ਮਾੜੀਆਂ ਗੱਲਾਂ ਚੇਤੇ ਕਰੇ ਕੋਈ ਮਾੜੀਆਂ ਵਿਵਹਾਰ ਦੁਰਾਚਾਰ ਨੂੰ ਚੇਤੇ ਕਰੇ ਆਖਰ ਇਹ ਵੀ ਚਿੱਤ ਦਾ ਹਿੱਸਾ ਬਣਦੇ ਨੇ ਔਰ ਸੁਣ ਕੇ ਹੈਰਾਨ ਹੋ ਗਏ ਜਿਸ ਤਰ੍ਹਾਂ ਉਹ ਚੇਤੇ ਚ ਕਰੇ ਮਨੁਸ ਦੀ ਮੰਗ ਕਰਦਾ ਵੀ ਇਹ ਹੋਣਾ ਚਾਹੀਦਾ ਹੈ ਔਰ ਕਹਿੰਦੇ ਨੇ ਮੰਗ ਦੇਰ ਅਵੇਰ ਜ਼ਰੂਰ ਪੂਰੀ ਆਉਂਦੀ ਹੈ ਇਸ ਵਾਸਤੇ ਕਹਿੰਦੇ ਨੇ ਆਪਣੇ ਚੇਤੇ ਪ੍ਰਤੀ ਸਾਵਧਾਨ ਰਹਿਣਾ ਚਾਹੀਦਾ ਹੈ ਗਲਤ ਗਲਣਾ ਚੇਤੇ ਕਰੇ ਤਾਂ ਕਿ ਹਿਰਦਾ ਗਲਤ ਨਾ ਮੰਗੇ ਅਗਰ ਮੰਗ ਕਰੇਗਾ ਤਾਂ ਦੇਰ ਅਵੇਰੋ ਪੂਰੀ ਹੁੰਦੀ ਹੈ ਮਨੁੱਖ ਦੀਆ ਮੰਗਾ ਤੇ ਮਨੁੱਖ ਦਾ ਚੇਤਾ ਕਈ ਵਾਰ ਬਹੁਤ ਅਨਰਥ ਨਾਲ ਭਰਦਾ ਹੈ ਤਾਂ ਮੁਖ्तसर ਮੈਂ ਅਰਜ਼ ਕਰਾਂ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਤੇ ਦੇਖਦਾ ਜਿੱਥੇ ਤੱਕ ਮਨੁੱਖੀ ਹਿਰਦੇ ਵਿੱਚ ਚਿੰਤਾ ਚੱਲ ਰਹੀ ਹੈ ਚਿੱਤ ਦੇ ਵਿੱਚ ਚਿੰਤਾ ਚੱਲ ਰਹੀ ਹੈ ਚਿੱਤ ਚੇਤੇ ਸ਼ਕਤੀ ਦਾ ਮਰਕਜ਼ ਯਾਦ ਸ਼ਕਤੀ ਦਾ ਕੇਂਦਰ ਮੈਂ ਦੁਰਾਦਿਆਂ ਜਿਵੇਂ ਅੱਖਾਂ ਦੇ ਵਿੱਚ ਵੇਖਣ ਦੀ ਸ਼ਕਤੀ ਹੈ ਔਰ ਕੰਨਾਂ ਦੇ ਸੁਣਨ ਦੀ ਸ਼ਕਤੀ ਹੈ ਜ਼ਬਾਨ ਦੇ ਵਿੱਚ ਕਥਨ ਕਰਨ ਦੀ ਸ਼ਕਤੀ ਹੈ ਚੇਤੇ ਦੇ ਚੇਤੇ ਸ਼ਕਤੀ ਹੈ ਯਾਦ ਕਰਨ ਦੀ ਸਤਿਗੁਰੂ ਇੰਜ ਕਹਿੰਦੇ ਨੇ ਚੇਤਾਈ ਤਾਂ ਚੇਤ ਬੜੀ ਕੀਮਤੀ ਪੰਕਤੀ ਹੈ ਤੇਰੇ ਕੋਲ ਚੇਤੇ ਸ਼ਕਤੀ ਹੈ ਇਹ ਇੰਜ ਹੈ ਜਿਵੇਂ ਕਿਸੇ ਨੂੰ ਕਹੀਏ ਜੇ ਤੇਰੇ ਕੋਲ ਅੱਖਾਂ ਹਨ ਤੇ ਵੇਖ ਜੇ ਤੇਰੇ ਕੋਲ ਕੰਨ ਹਨ ਤੇ ਸੁਣ ਭਾਈ ਆਨੰਦ ਲਾਲ ਤੇ ਐਸਾ ਕਹਿੰਦੇ ਵੀ ਨੇ ਦਸਤ ਗਰਦਾਰੀ ਬਿਰੋ ਸਰਰਾ ਬਿਨੇ ਬਰਪਾਏ ਸਰ ਅਗਰਦਾਰੀ ਬਿਰੋ ਸਰ ਰਾਬਿਨੇ ਬਰਪਾਏ ਤੇਰੇ ਕੋਲ ਸਿਰ ਹੈ ਅਗਰ ਹੈ ਤਾਂ ਉਸਦੇ ਕਦਮਾਂ ਤੇ ਰੱਖਦੇ ਜਿਸਦੇ ਕਦਮ ਰੱਬ ਦੇ ਮਾਰਗ ਦੇ ਨੇ ਸਰ ਅਗਰਦਾਰੀ ਬਿਰੋ ਸਰ ਰਾਬਿਨੇ ਬਰਪਾਏ ਦਸਤ ਗਰਦਾਰੀ ਬਿਰੋ ਦਾਮਾ ਨੇ ਜਾਮਾ ਰਹਿ ਬਗੀਰ ਹੈਂ ਤੇਰੇ ਕੋਲ ਹੱਥ ਅਗਰ ਹੈਗੇ ਨੇ ਹੱਥ ਤਕ ਪਕੜ ਲੈ ਉਸ ਦਾ ਦਾਮਨ ਜਿਸ ਦੇ ਕਦਮ ਪ੍ਰਭੂ ਦੇ ਮਾਰਗ ਤੇ ਨੇ ਇੰਜ ਨੰਦ ਲਾਲ ਕਹਿੰਦੇ ਨੇ ਤੇਰੇ ਕੋਲ ਕੰਨ ਹੈ ਤਾਂ ਸੁਣ ਉਸ ਦੀ ਸੋਹ ਜਿਹਦੇ ਨਾਲ ਹਿਰਦਾ ਖੇੜ ਉੱਠਦਾ ਜੇ ਤੇਰੇ ਕੋਲ ਜ਼ਬਾਨ ਹੈ ਇਸ ਗਜ਼ਲ ਦੇ ਚ ਇਹੀ ਕਹਿੰਦੇ ਨੇ ਭਾਈ ਨੰਦ ਲਾ ਜੇ ਤੇਰੇ ਕੋਲ ਜ਼ਮਾਨ ਹੈ ਤਾਂ ਕਥਨ ਕਰੋ ਉਸ ਨੂੰ ਜੋ ਅਕੰਸ ਦਾ ਦਾਮਨ ਜਿਸ ਦੇ ਕਦਮ ਪ੍ਰਭੂ ਦੇ ਮਾਰਗ ਤੇ ਨੇ ਇੰਜ ਨੰਦਲਾ ਲਖਤ ਕਹਿੰਦੇ ਨੇ ਤੇਰੇ ਕੋਲ ਕੰਨ ਹਨ ਤਾਂ ਸੁਣ ਉਸ ਦੀ ਸੌ ਜਿਹਦੇ ਨਾਲ ਹਿਰਦਾ ਖੇੜ ਉੱਟਦਾ ਹੈ ਜੇ ਤੇਰੇ ਕੋਲ ਜ਼ਬਾਨ ਹੈ ਇਸ ਗਜ਼ਲ ਦੇ ਵਿੱਚ ਇਹੀ ਕਹਿੰਦੇ ਨੇ ਭਾਈ ਨਦਲਾ ਜੇ ਤੇਰੇ ਕੋਲ ਜ਼ਮਾਨ ਹੈ ਤਾਂ ਕਥਨ ਕਰੋ ਉਸ ਨੂੰ ਜੋ ਅਕਤ ਹੈ ਜੇ ਤੇਰੇ ਕੋਲ ਚੇਤਾ ਹੈ ਤਾਂ ਯਾਦ ਕਰ ਉਸ ਨੂੰ ਜਿਸ ਦੀ ਯਾਦ ਸਾਰੇ ਦੁੱਖੜੇ ਮਿਟਾ ਦਿੰਦੀ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਬਹੁ ਇਹੀ ਗੱਲ ਕਰਦੇ ਨੇ ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋਧਣੀ ਜੋ ਸੱਚਾ ਹੈ ਮਾਲਕ ਹੈ ਜੇ ਤੇਰੇ ਕੋਲ ਚੇਤਾ ਹੈ ਤਾਂ ਉਸ ਨੂੰ ਚੇਤੇ ਕਰ ਉਸ ਨੂੰ ਯਾਦ ਕਰ ਯਾਦ ਕਰਦੇਂ ਤੇਰਾ ਰਿਸ਼ਤਾ ਜੁੜ ਜਾਏਗਾ ਔਰ ਯਾਦ ਕਰਦੇਂ ਕੀ ਹੁੰਦਾ ਹੈ ਉਸ ਹਿਰਦੇ ਵਿੱਚ ਪਰਿਪੂਰਨ ਪ੍ਰਮਾਤਮਾ ਜੋ ਦਇਆ ਦਾ ਸਾਗਰ ਹੈ ਹਰ ਵਕ ਦਇਆ ਕਰਦਾ ਹੈ ਜੁਦੇ ਨੂੰ ਉਹ ਵਸਾ ਛਿੜਦਾ ਹੈ ਭਾਵ ਉਥੇ ਖੇੜੇ ਤੇ ਖੁਸ਼ੀਆਂ ਦਾ ਵਾਸਾ ਹੋ ਜਾਂਦਾ ਹੈ ਅਨੰਦ ਦਾ ਵਾਸਾ ਹੋ ਜਾਂਦਾ ਹੈ ਹਾਂਜੀ ਸਰਬ ਸਾਗਰ ਗੁਰਪਾਇਆ ਉਹ ਜੋ ਸੁੱਖਾਂ ਦੇ ਦੇਣ ਵਾਲਾ ਮਹਾਨ ਸੁਖ ਸਾਗਰ ਪਰਿਪੂਰਨ ਪ੍ਰਮਾਤਮਾ ਗੁਰਦੇਵ ਹੈ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ ਚੇਤੇ ਕਰਨ ਨਾਲ ਯਾਦ ਕਰਨ ਨਾਲ ਹਾਂ ਜੀ ਜੈਸੇ ਸੁੱਖਾਂ ਦੇ ਸਾਗਰ ਦੀ ਪ੍ਰਾਪਤੀ ਹੁੰਦੀ ਹੈ ਤੇ ਸਹਿਸਾ ਸਹਿਮ ਡਰ ਤੌਹਲਾ ਪਤਾ ਨਹੀਂ ਕੱਲ ਕੀ ਹੋਵੇਗਾ ਪਤਾ ਨਹੀਂ ਕੀ ਹੋ ਜਾਣਾ ਹੈ ਹਰ ਵਕਤ ਇਸ ਤਰ੍ਹਾਂ ਦਾ ਸਹਿਸਾ ਹਰ ਵਕਤ ਇਸ ਤਰ੍ਹਾਂ ਦਾ ਸੰਸਾ ਇਹਦੇ ਨਾਲ ਮਨ ਬੜਾ ਮਹਿਲਾ ਹੁੰਦਾ ਹੈ ਸੰਸੇ ਜਿਉ ਮਲੀਨ ਹੈ ਸਹਿਮ ਤੇ ਸੰਸਾ ਕੱਲ ਕੀ ਹੋਵੇਗਾ ਤੇ ਫਿਰ ਸ਼ੱਕ ਪ੍ਰਮਾਤਮਾ ਤੇ ਸੰਸਾ ਹੈ ਔਰ ਜਿੱਥੇ ਸੰਸਾ ਹੈ ਉਥੇ ਸਹਿਮ ਹੋਵੇਗਾ ਸੰਸਾ ਤੇ ਸਹਿਮ ਬੜੇ ਨਿਕੜਵਰਤੀ ਸ਼ਬਦ ਨੇ ਜਿੱਥੇ ਸੰਸਾ ਹੈ ਪ੍ਰਮਾਤਮਾ ਤੇ ਉਥੇ ਸਹਿਮ ਹੋਵੇਗਾ ਡਰ ਤੋਫਲਾ ਪਤਨੀ ਕੀ ਕੱਲ ਕੀ ਹੋਣਾ ਹੈ ਤੇ ਜਿਤਨਾ ਪਰਬਲ ਸੰਸਾ ਹੋਵੇਗਾ ਗੁਰੂ ਅਮਰਦਾਸ ਜੀ ਕਹਿੰਦੇ ਨਾ ਉਤਨਾ ਹੀ ਮਨ ਮੈਲਾ ਹੋਵੇਗਾ संसए जियो मलीन है कित संजम धोता जाए संसार ते यकीन है निरंकार ते संस है पदार्थ ते भरोसा है परमात्मा ते संस है तो जितना प्रबल संस है उतना हृदय जो है मैला ते अंदर सहम पैदा होवेगा डर पैदा होवेगा तो इथे सतगुरु देव जी महाराज फरमान कर दे ने चिंतन दे आश्रय ते जैसे पूरे गुरुदेव दी प्राप्ति होई ਸਾਰਾ ਸਹਿਮ ਮਿਟ ਗਿਆ ਸਾਰਾ ਸੰਸਾ ਮਿਟ ਗਿਆ ਹਾਂਜੀ ਭਰਤੇ ਨਾਮ ਕੀ ਵਡਿਆਈ ਸਾਬ ਕਹਿੰਦੇ ਨੇ ਪ੍ਰਮਾਤਮਾ ਦੇ ਨਾਮ ਦੀ ਇਹ ਬਰਕਤ ਹੈ ਇਹ ਮਹਿਮਾ ਹੈ ਇਹ ਉਸ ਦੀ ਵਡਿਆਈ ਹੈ ਹਾਂਜੀ ਆਗ ਪਹਿਰ ਗੁਨ ਗਾਈ ਇਸ ਵਾਸਤੇ اے ਮਨੁੱਖ ਅਠ ਪਹਿਰ ਉਸ ਦਾ ਹੀ ਗਾਇਨ ਕਰਿਆ ਕਰ ਉਸੇ ਦੇ ਨਾਮ ਦਾ ਚਿੰਤਨ ਕਰਿਆ ਕਰ ਇਹ ਉਸੇ ਦੇ ਨਾਮ ਦੀ ਵਡਿਆਈ ਹੈ ਕਿ ਸਹਿਮ ਸਾਰਾ ਮਿਟ ਜਾਂਦਾ ਹੈ ਦੁਖ ਸਾਰੇ ਮਿਟ ਜਾਂਦੇ ਨੇ ਕਰੇ ਸਾਰੇ ਮਿਟ ਜਾਂਦੇ ਨੇ ਹਾਂਜੀ ਗੁਰਪੂਰੇ ਤੇ ਪਾਈ ਪਰ ਇਸ ਤਰ੍ਹਾਂ ਦੀ ਸਵਗਾਤ ਪੂਰੇ ਗੁਰਦੇਵ ਪਾਸੋਂ ਹੀ ਪ੍ਰਾਪਤੀ ਹੁੰਦੀ ਹੈ ਪੂਰਾ ਗੁਰਦੇਵ ਹੀ ਚਿੱਤ ਨੂੰ ਇਸ ਪਾਸੇ ਮੋੜਦਾ ਹੈ ਹਾਂਜੀ ਰਹਾਉ ਪ੍ਰਭ ਦੀ ਅਪਾਰਤ ਕਹਾਣੀ ਪਰਮਾਤਮਾ ਦੀ ਜਿਹੜੀ ਗੱਲ ਹੈ ਹੈ ਤੇ ਅਗੱਤ ਪੂਰਨ ਤੌਰ ਤੇ ਉਸ ਨੂੰ ਬਿਆਨ ਕਰਨਾ ਔਖਾ ਇਸ ਵਾਸਤੇ ਉਸ ਨੂੰ ਅਗਮ ਅਗੋਚਰ ਆਖਿਆ ਗਿਆ ਅੱਖਾਂ ਵੇਖਣ

ਪਰ ਤੋਂ ਪੂਰੇ ਦਾ ਪੂਰਾ ਮੇਰੇ ਕਹਿਣੇ ਵਿੱਚ ਨਹੀਂ ਆਉਂਦਾ ਅਕਥ ਹੈ ਸਤਿਗੁਰ ਕਹਿੰਦੇ ਨੇ ਪ੍ਰਮਾਤਮਾ ਦੀ ਜਿਹੜੀ ਗੱਲ ਹੈ ਉਸ ਦੀ ਜਿਹੜੀ ਕਥਾ ਹੈ ਅਕਥ ਹੈ ਭਾਉ ਪੂਰਨ ਬਿਆਨ ਨਹੀਂ ਕੀਤੀ ਜਾ ਸਕਦੀ ਹਾਂਜੀ ਜਨ ਬੋਲ ਲਹ ਅਮਰਤ ਬਾਣੀ ਜੋ ਉਸ ਦੇ ਸੇਵਕ ਨੇ ਉਹ ਅੰਮ੍ਰਿਤਮਈ ਬੋਲ ਬੋਲਦੇ ਰਹਿੰਦੇ ਨੇ ਭਾਉ ਹਰ ਵਕਤ ਉਸ ਦੀ ਉਸਤਤੀ ਕਰਦੇ ਰਹਿੰਦੇ ਨੇ ਉਸ ਦੇ ਗੁਣਾਂ ਦਾ ਉਚਾਰਨ ਕਰਦੇ ਰਹਿੰਦੇ ਨੇ ਭਾਵੇਂ ਉਹ ਅਕਥ ਹੈ ਉਸ ਦੇ ਗੁਣ ਗਿਣਤੀ ਵਿੱਚ ਨਹੀਂ ਆਉਂਦੇ ਫਿਰ ਵੀ ਗੁਣਾ ਨੂੰ ਗਾ ਗਾ ਕੇ ਉਹ ਗੁਣਵਾਨ ਬਣਦੇ ਰਹਿੰਦੇ ਨੇ ਮਹਾਨ ਬਣਦੇ ਰਹਿੰਦੇ ਨੇ ਹਾਂਜੀ ਆਨ ਤਦਾਸ ਵਖਾਣੀ ਜਿਨ੍ਹਾਂ ਦਾਸਾਂ ਨੇ ਇਸ ਤਰ੍ਹਾਂ ਦੀ ਅੰਮ੍ਰਿਤ ਮਈ ਬਾਣੀ ਜੋ ਹੈ ਵਖਾਣ ਕੇ ਦੀਏ ਉਚਾਰਨ ਕੀਤੇ ਹਰ ਵਕਤ ਬੋਲਦੇ ਰਹਿੰਦੇ ਨੇ ਹਾਂਜੀ ਵਰਪੂਏ ਦੇ ਜਾਣੀ ਪੂਰੇ ਗੁਰਦੇਵ ਪਾਸੋਂ ਉਹਨਾਂ ਨੇ ਅਸਲੀਅਤ ਹਕੀਕਤ ਉਸ ਪਰਮਾਤਮਾ ਦੀ ਜਾਣ ਲਈ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਅੰਮ੍ਰਿਤਮਈ ਬਾਣੀ ਹਰ ਵਕਤ ਜੋ ਹੈ ਵਖਾਣ ਕੀਤੀ ਭਾਉ ਹਰ ਵਕਤ ਜ਼ਿਕਰ ਕੀਤਾ ਹਰ ਵਕਤ ਉਸ ਦੀ ਜੋ ਹੈ ਸਿਫਤ ਉਸ ਸਲਾਹ ਦੇ ਚ ਰਹਿ ਮੂਲ ਵਿਚਾਰ ਇਸ ਸ਼ਬਦ ਦੇ ਚ ਇਹ ਹੈ ਜਿਸ ਨੂੰ ਚੇਤੇ ਕਰੀਏ ਤੋ ਚਿਤ ਦੇ ਚ ਆਣ ਕੇ ਵਸਦਾ ਹੈ ਜਿਹਨੂੰ ਭੁੱਲ ਜਾਈਏ ਉਹ ਚਿਤ ਤੋਂ ਦੂਰ ਹੈ ਤੋ ਕਹਿੰਦੇ ਜੋ ਚਿਤ ਤੋਂ ਦੂਰ ਹੈ ਉਹ ਦੂਰ ਹੀ ਹੈ ਅਗਰ ਇੱਕ ਘਰ ਦੇ ਚ ਵੀ ਰਹਿੰਦਾ ਪਿਆ ਕੋਈ ਨਾਲ ਪਰ ਚੇਤੇ ਚ ਨਹੀਂ ਤੋ ਦੂਰ ਹੈ ਕਈ ਵਾਰ ਐਸਾ ਹੁੰਦਾ ਹੈ ਕਿ ਜੇਬ ਦੇ ਚ ਹੀਰਾ ਪਿਆ ਪਰ ਚੇਤੇ ਚ ਨਹੀਂ ਉਸ ਦਾ ਹੋਣਾ ਨਾ ਹੋਣਾ ਇੱਕ ਸਮਾਨ ਹੈ ਹੈ ਤੇ ਕੋਲ ਪਰ ਚੇਤੇ ਦੇ ਚ ਨਹੀਂ ਰੋਮ ਰੋਮ ਦੇ ਚ ਪਰਮਾਤਮਾ ਹੈ ਪਰ ਚੇਤੇ ਦੇ ਚ ਨਹੀਂ ਰੋਮ ਰੋਮ ਦੇ ਚ ਪਰਮਾਤਮਾ ਹੈ ਪਰ ਚੇਤੇ ਦੇ ਚ ਨਹੀਂ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਦੀਦਾਰ ਮੇ ਨਮਾਈ ਉਹ ਪਰਹੇਜ਼ ਮੇ ਕੋ ਨਹੀਂ ਬਾਜ਼ਾਰ ਖੈਸ਼ ਆਤਿਸ਼ਮਾ ਤੇਜ ਮੇ ਕੋ ਨਹੀਂ ਐ ਖੁਦਾ ਤੂੰ ਦੀਦਾਰ ਦੇਣਾ ਹੈ ਫਿਰ ਛੁਪ ਜਾਣਾ ਹੈ ਪਰਦਾ ਕਰ ਲੈਣਾ ਇੰਜ ਨਾ ਕਰਿਆ ਕਰ ਦਰਸ਼ਨ ਦੇ ਕੇ ਜਦ ਤੂੰ ਛੁਪਦਾ ਹੈ ਬਰਕਾ ਕਰਦਾ ਹੈ ਪਰਦਾ ਕਰਦਾ ਹੈ ਜਦ ਸੜੇਂਦਰ ਤੇਰੇ ਦੇਖਣ ਦੀ ਤੜਪ ਤੇ ਪੀੜਾ ਵੱਜ ਜਾਂਦੀ ਤੂੰ ਮਹਿੰਗਾ ਵੀ ਪੜਾ ਹੋ ਜਾਣਾ ਹੈ ਜਿੰਨੀ ਚੀਜ਼ ਥੋੜੀ ਹੋਵੇ ਮੈਂ ਤੂੰ ਇਹ ਨਾ ਕਰਿਆ ਕਰ ਜਦ ਦਰਸ਼ਨ ਦੇਣਾ ਹੈ ਤਾਂ ਫਿਰ ਛੁਪਦਾ ਕਿਉਂ ਹੈ ਪਰਦਾ ਕਿਉਂ ਕਰਦਾ ਹੈ ਸ਼ੇਖ ਸਾਦੀ ਨੇ ਆਪਣੇ ਇੱਕ ਮਨ ਦੀ ਹਾਲਤ ਆਪਣੇ ਕਲਾਮ ਦੇ ਸਾਹਮਣ ਜੋ ਹੈ ਰਾਹੀਂ ਰੱਖੀ ਹੈ ਦਰਸਲ ਕਦੇ ਐਸਾ ਹੁੰਦਾ ਹੈ ਕਿ ਬਾਣੀ ਪੜਦਿਆਂ ਨਾਮ ਜਪਦਿਆਂ ਰਸ ਆ ਜਾਂਦਾ ਹੈ ਸਵਾਦ ਆ ਜਾਂਦਾ ਹੈ ਉਹਨੂੰ ਵੀ ਆ ਜਾਂਦਾ ਹੁੰਦਾ ਹੈ ਕਿ ਜਿਸ ਦਿਨ ਨਹੀਂ ਆਂਦਾ ਹੁਣਾ ਉਹਨੇ ਗਿਲਾ ਕੀਤਾ ਤੇਬੇ ਰੱਬ ਇਹ ਕੀ ਕਰਦਾ ਹੈ ਦਰਸ਼ਨ ਦੇਣਾ ਤੇ ਫਿਰ ਪੜਦੇ ਚਲਾ ਜਾਣਾ ਛੁਪ ਜਾਣਾ ਹੈ ਦੀਦਾਰ ਮੇ ਨਮਾਈ ਉਹ ਪਰਹੇਜ਼ ਮੇ ਕੁਨੀ ਬਾਜ਼ਾਰ ਖੁਇਸ਼ ਆਤਿਸ਼ ਮਾ ਤੇਜ਼ ਮੈਂ ਕੁਨੀ ਇਹਨੂੰ ਨੰਦ ਲਾਲ ਖੋਲ ਦੇਨੇ ਤੌਕੇ ਹਮ ਹਜਾ ਬੇ ਖੁਦੀ ਭਾਈ ਸਾਹਿਬ ਭਾਈ ਨੰਦ ਲਾਲ ਤੌਕੇ ਹਮ ਹਜਾ ਬੇ ਖੁਦੀ ਯਾਰ ਖੁਸ਼ ਲਕਾ ਚੇ ਕੁਨਤ ਐ ਸ਼ੇਖ ਸਾਦੀ ਜੇ ਤੈਨੂੰ ਖੁਦਾ ਦਾ ਦੀਦਾਰ ਨਾ ਹੋਵੇ ਤਾਂ ਖੁਦਾ ਪਰਦੇ ਚ ਨਹੀਂ ਗਿਆ ਤੇਰੀ ਅੱਖਾਂ ਤੇ ਹੰਕਾਰ ਦਾ ਪਰਦਾ ਪੈ ਗਿਆ ਹੋਵੇਗਾ ਤੇਰੀ ਅੱਖਾਂ ਤੇ ਕੋਈ ਵਾਸ਼ਨਾ ਦਾ ਪਰਦਾ ਪੈ ਗਿਆ ਹੋਵੇਗਾ ਤੇਰੀ ਅੱਖਾਂ ਤੇ ਕੋਈ ਲੋਭ ਦਾ ਜਾਂ ਕਿਸੇ ਵਿਕਾਰ ਦਾ ਪਰਦਾ ਪੈ ਗਿਆ ਹੋਵੇਗਾ ਤਾਂ ਉਹ ਨਹੀਂ ਦਿਖਾਈ ਦੇਂਦਾ ਰੱਬ ਤੇ ਇਤਨਾ ਮਹਾਨ ਹੈ ਇਤਨਾ ਵੱਡਾ ਪਰਦਾ ਕਿੱਥੋਂ ਆਵੇਗਾ ਜੋ ਆਪਣੇ ਆਪ ਨੂੰ ਛੁਪਾ ਲਵੇ ਰੇਤ ਦੇ ਜ਼ਰਰੇ 'ਚ ਉਹ ਸੂਰਜ ਦੀਆਂ ਕਿਰਨਾਂ 'ਚ ਉਹ ਇੱਕ ਵਿਆਪਕ ਸਦਾ ਇਤਨਾ ਵੱਡਾ ਪਰਦਾ ਨਹੀਂ ਹੈ ਫਿਰ ਪਰਦਾ ਹੀ ਵੱਡਾ ਹੋ ਜਾਏਗਾ ਰੱਬ ਤੇ ਛੋਟਾ ਹੋ ਜਾਏਗਾ ਜਦ ਤੈਨੂੰ ਨਾ ਦਿਖਾਈ ਦੇਵੇ ਤੋ ਸਮਝ ਲੈਣਾ ਤੇਰੀਆਂ ਹੀ ਅੱਖਾਂ ਤੇ ਪੜਦਾ ਹੈ ਜਾਂ ਤੂੰ ਅੱਖਾਂ ਹੀ ਬੰਦ ਕੀਤੀਆਂ ਨੇ ਆਪਣੇ ਪਰਦੇ ਹਟਾ ਉਹ ਤੇ ਹਾਜ਼ਰ ਨਾਜ਼ਰ ਹੈ ਉਹ ਤੇ ਪ੍ਰਤੱਖ ਹੈ ਤੋ ਇੱਕ ਰਮਜ਼ ਦੇ ਚ ਗੱਲ ਆਖੀ ਹੈ ਸ਼ੇਖ ਸਾਦੀ ਨੇ ਤੋ ਉਸ ਤੋ ਬੁਲੇਖਾ ਪੈ ਸਕਦਾ ਸੀ ਕਿ ਵਾਕਈ ਰੱਬ ਵੀ ਕੋਈ ਬੁਰਕਾ ਕਰ ਲੈਂਦਾ ਪਰਦਾ ਕਰ ਲੈਂਦਾ ਨਹੀਂ ਅਭਿਆਸੀ ਬੰਦਾ ਕਦੇ ਅਭਿਆਸ ਕਰਦੇ ਆ ਕਰਦੇ ਆ ਉਹਦੀ ਸੁਰਤ ਜੁੜ ਜਾਂਦੀ ਰਸ ਆ ਜਾਂਦਾ ਹੈ ਸਵਾਦ ਬਣ ਜਾਂਦਾ ਹੈ ਪਰ ਕਦੇ ਕਦੇ ਨਹੀਂ ਬਣਦਾ ਇਹ ਉਸ ਦਾ ਜ਼ਿਕਰ ਪਿਆ ਕਰਦਾ ਹੈ ਕਿਸੇ ਕਿਸੇ ਦਿਨ ਨਹੀਂ ਸੁਰਤ ਜੁੜਦੀ ਮਨ ਨਹੀਂ ਨੇੜੇ ਆਉਂਦਾ ਨੰਦ ਲਾਲ ਉਸ ਨੂੰ ਖੋਲਦੇ ਨੇ ਜੈਸੇ ਬਾਬੇ ਫਰੀਦ ਦੇ ਬਹੁਤ ਸਾਰੇ ਸ਼ਲੋਕਾਂ ਨੂੰ ਗੁਰੂ ਨਾਨਕ ਨੇ ਖੋਲੇ ਸਪਸ਼ਟ ਕੀਤਾ ਹੈ ਕਿ ਫਰੀਦ ਕੀ ਕਹਿਣਾ ਚਾਹੁੰਦੇ ਨੇ ਬਾਬਾ ਫਰੀਦ ਕਹਿੰਦੇ ਨੇ ਕਿ ਪਾੜ ਪਟੋਲਾ ਦੱਜ ਕਰੀ ਕੰਬਲੜੀ ਪਹਿਰਿਓ ਫਰੀਦਾ ਜੇਹੀ ਵੇਸੀ ਸੌ ਮਿਲੇ ਸੇਈ ਵੇਸ ਕਰਿਓ ਫਰੀਦ ਕਹਿੰਦੇ ਨ ਰੇਸ਼ਮੀ ਕਪੜੇ ਮੈਂ ਫਾੜ ਦੇਣਾ ਕੰਬਲੇ ਉਹਨਾਂ ਦੀ ਪੈਣ ਲੈਣਾ ਐ ਖੁਦਾ ਦਸਤੇ ਸਹੀ ਤੂੰ ਕਿਹੜੇ ਵੇਸ